ਸਤਿ ਸ੍ਰੀ ਅਕਾਲ ਦੋਸਤੋ, ਪਹਿਲਾਂ ਮੇਰੇ ਵੱਲੋਂ ਸਾਰੇ ਵਿਦੇਸ਼ਾਂ ਵਿੱਚ ਵਸਦੇ, ਇੰਡੀਆ ਜਾਂ ਕਿਸੇ ਵੀ ਹੋਰ ਕੰਟਰੀ ਵਿੱਚ ਵਸਦੇ ਮੇਰੇ ਪਿਆਰੇ ਦੋਸਤੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਜੋ ਇਟਲੀ ਦੇ ਵਿੱਚ ਖੇਤੀਬਾੜੀ ਵਾਲੇ ਪੇਪਰ ਖੁੱਲ੍ਹ ਰਹੇ ਆ, ਉਹਨਾਂ ਬਾਰੇ ਜਾਣਕਾਰੀ, ਕਿਉਂਕਿ ਮੇਰੇ ਨਾਲ ਤਕਰੀਬਨ ਕੋਈ ਵੀਹ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਜਿਹੜੇ ਦੋਸਤ ਆ ਜੁੜੇ ਹੋਏ ਨੇ, ਕਈ ਵੱਖ-ਵੱਖ ਪੇਜਾਂ ਦੇ ਨਾਲ ਜਾਂ ਫੇਸਬੁੱਕ ਦੇ ਨਾਲ, ਕਈ ਤਰੀਕਿਆਂ ਨਾਲ ਦੋਸਤ ਜੁੜੇ ਹੋਏ ਆ। ਜਿਹੜੇ ਮੇਰੇ ਦੋਸਤ ਵੀਰ ਜੁੜੇ ਹੋਏ ਆ, ਉਹ ਅਕਸਰ ਹੀ ਫੋਨ ਕਰਕੇ ਜਾਂ ਮੈਸੇਜ ਕਰਕੇ ਉਹ ਇਹ ਗੱਲ ਪੁੱਛਦੇ ਆ ਕਿ ਇਟਲੀ ਦੇ ਜਿਹੜੇ ਪੇਪਰ ਖੁੱਲ੍ਹੇ ਆ, ਇਹਨਾਂ ਦੀ ਸਾਨੂੰ ਜਾਣਕਾਰੀ ਦਿਓ। ਸਭ ਤੋਂ ਪਹਿਲਾਂ ਤਾਂ ਦੋਸਤੋ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਕਿ ਮੈਂ ਕੋਈ ਨਾ ਤਾਂ ਏਜੰਟ ਆ, ਨਾ ਹੀ ਕੋਈ ਮੈਂ ਇੱਥੋਂ ਦਾ ਕੋਈ ਠੱਗੀ ਠੋਰੀ ਵਾਲਾ ਕੋਈ ਵਕੀਲ ਆ, ਨਾ ਕੋਈ ਵੀ ਇਦਾਂ ਦਾ, ਨਾ ਮੇਰੀ ਕੋਈ ਏਜੰਸੀ ਆ, ਨਾ ਮੈਂ ਅਸੀਂ ਦੋਹਾਂ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਲੋਕ ਆ। ਮੈਂ ਖੁਦ ਇੱਕ ਟਰੱਕ ਡਰਾਈਵਰ ਆ ਤੇ ਕਿਰਤ ਕਰਕੇ ਅਸੀਂ ਖਾਣ ਵਾਲੇ ਆ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਿਆਂ ਕਿ ਮੈਂ ਤੁਹਾਨੂੰ ਫ੍ਰੀ ਇਨਫੋਰਮੇਸ਼ਨ ਇਸ ਕਰਕੇ ਦੇ ਰਿਹਾ ਕਿਉਂਕਿ ਕਿਸੇ ਏਜੰਟ ਨੇ ਜਾਂ ਕਿਸੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਠੱਗ ਠੱਗੀ ਚਲਾਏ, ਉਹਨਾਂ ਨੇ ਤੁਹਾਨੂੰ ਇਹ ਜਾਣਕਾਰੀ ਤਾਂ ਨਹੀਂ ਦੇਣੀ। ਇਹ ਜਿਹੜੇ ਦੋਸਤੋ, ਮੈਨੂੰ ਲੱਗਦਾ ਤੁਸੀਂ ਸਾਰੇ ਜਿੰਨੇ ਵੀ ਮੈਨੂੰ ਦੇਖਣ ਵਾਲੇ ਜਾਂ ਜਾਣਨ ਵਾਲੇ ਵੀਰ ਆ, ਤੁਹਾਨੂੰ ਪਤਾ ਹੀ ਆ ਵੀ ਸਾਰਿਆਂ ਕੋਲੇ ਟਾਈਮ ਦੀ ਘਾਟ ਹੁੰਦੀ ਆ। ਮੈਂ ਟਾਈਮ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਦਿੱਤਾ ਸੀ ਇੱਕ ਵਜੇ ਦਾ, ਸੌਰੀ ਆ ਜਿਹੜਾ ਕਿ ਟਾਈਮ ਇੱਧਰ ਉੱਧਰ ਹੋ ਗਿਆ। ਜਿਹੜੇ ਖੇਤੀ ਵਾਲੇ ਪੇਪਰਾਂ ਬਾਰੇ ਤੁਹਾਨੂੰ ਮੈਂ ਦੱਸਣ ਲੱਗਿਆ ਜਿਹੜੇ ਖੁੱਲ੍ਹੇ ਆ, ਇਹ ਦੋਸਤੋ ਪੇਪਰ ਖੁੱਲ੍ਹੇ ਆ, ਇਹਨਾਂ ਨੌਂ ਮਹੀਨੇ ਵਾਲੇ ਪੇਪਰ ਕਹਿੰਦੇ ਇਹਨੂੰ। ਮੈਂ ਤੁਹਾਨੂੰ ਠੇਠ ਪੰਜਾਬੀ ਦੇ ਵਿੱਚ ਦੱਸੂਗਾ ਕਿਉਂਕਿ ਜ਼ਿਆਦਾ ਖੱਜਲ ਖੁਆਰੀ ਨਹੀਂ ਕਰਨੀ ਚਾਹੁੰਦਾ ਮੈਂ। ਇਹ ਨੌਂ ਮਹੀਨੇ ਵਾਲੇ ਪੇਪਰ ਆ। ਇਹ ਤਕਰੀਬਨ ਪਿੱਛੇ ਜੇ ਇਹਨਾਂ ਨੇ ਕਿਹਾ ਸੀ ਵੀ ਇਹ ਬੰਦ ਕਰ ਦੇਣੇ ਆ, ਫਿਰ ਫਿਰ ਇਹ ਖੁੱਲ੍ਹੇ ਆ ਤੇ ਖੁੱਲ੍ਹਦੇ ਹੀ ਰਹਿਣੇ ਆ ਮੇਰੇ ਖਿਆਲ ਦੇ ਵਿੱਚ ਤਾਂ। ਇਹ ਜਿਹੜੇ ਨੌਂ ਮਹੀਨੇ ਵਾਲੇ ਪੇਪਰ ਜਦੋਂ ਖੁੱਲ੍ਹਦੇ ਆ, ਇਹ ਮਾਲਕ ਆ ਜਿਹੜੇ ਜਿਹੜੇ ਏਜੰਟ ਆ, ਮਾਲਕਾਂ ਦਾ ਨਹੀਂ ਮੈਂ ਸ਼ੋਰ ਕਹਿ ਸਕਦਾ ਕਿਉਂਕਿ ਮਾਲਕਾਂ ਨੇ ਤਾਂ ਸਾਨੂੰ ਪਤਾ ਹੀ ਹੈ ਕਿੰਨੇ ਕੁ ਪੈਸੇ ਲੈਣੇ ਹੁੰਦੇ ਆ। ਏਜੰਟ ਆ ਜਿਹੜੇ ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ ਤੱਕ ਵੀ ਜਿੰਨਾ ਲੱਗਦਾ ਜੀ ਲਾਈ ਜਾਂਦੇ ਆ, ਉਹ ਤੁਹਾਨੂੰ ਜਿੰਨਾ ਕੁ ਉਹਨਾਂ ਦਾ ਟੀਕਾ ਲਾਉਣਾ ਹੁੰਦਾ ਉਹ ਲਾਈ ਜਾਂਦੇ। ਤੁਹਾਨੂੰ ਪਤਾ ਅਸੀਂ ਲਵਾਈ ਜਾਂਦੇ ਆ, ਉਹ ਲਾਈ ਜਾਂਦੇ ਆ ਟੀਕਾ, ਕਈ ਵਾਰੀ ਪੱਕ ਵੀ ਜਾਂਦਾ। ਇਹ ਨੌਂ ਮਹੀਨੇ ਵਾਲੇ ਪੇਪਰ ਆ ਜਿਹੜੇ ਇਹਨੇ ਅੱਠ ਨੌਂ ਲੱਖ ਰੁਪਈਆ ਲੈ ਲੈ ਕੇ ਜਿਹੜੇ ਤੁਸੀਂ ਭਰਾਉਣੇ ਆ, ਇਹਨਾਂ ਦਾ ਏਜੰਟ ਨੱਬੇ ਦਿਨ ਦਾ ਟਾਈਮ ਲੈਂਦੇ ਆ, ਚਾਰ ਮਹੀਨੇ ਦਾ ਜਾਣੀ ਕਿ। ਉਹਨਾਂ ਦੇ ਉੱਤੇ ਪਤਾ ਨਹੀਂ ਕਿੰਨੇ ਪੈਸੇ ਲੱਗਦੇ ਆ, ਉਹ ਤਕਰੀਬਨ ਤੁਹਾਡੇ ਕੋਲੋਂ ਦੋ ਲੱਖ ਰੁਪਈਆ, ਡੇਢ ਲੱਖ ਰੁਪਈਆ, ਲੱਖ ਰੁਪਈਆ, ਜਿੰਨਾ ਕਿਸੇ ਦਾ ਸੂਤ ਲੱਗਦਾ ਉਹ ਟੀਕਾ ਲਾਈ ਜਾਂਦੇ ਆ। ਇਹ ਜਦੋਂ ਪੇਪਰ ਜਮ੍ਹਾਂ ਹੋ ਜਾਣੇ ਆ, ਉਹ ਤੋਂ ਬਾਅਦ ਇਹ ਪੇਪਰ ਜਦੋਂ ਨਿਕਲਦੇ ਆ, ਇਹ ਨੱਬੇ ਦਿਨ ਬਾਅਦ ਨਿਕਲਣੇ ਸ਼ੁਰੂ ਹੋ ਜਾਂਦੇ ਆ। ਨੱਬੇ ਦਿਨ ਬਾਅਦ ਤਕਰੀਬਨ ਇਹਨਾਂ ਦਾ ਪ੍ਰੋਸੀਜਰ ਆ। ਉਹ ਤੋਂ ਬਾਅਦ ਤੁਹਾਨੂੰ ਇਹ ਤਕਰੀਬਨ ਜਦੋਂ ਤੁਹਾਨੂੰ ਇਹ ਪੇਪਰ ਮਿਲਣੇ ਆ, ਜਿਨ੍ਹਾਂ ਨੂੰ ਇਹ ਪੇਪਰ ਆ, ਇਹ ਨੌਂ ਮਹੀਨੇ ਦੇ ਪੇਪਰ ਮਿਲਣੇ ਆ, ਪਰਮਾਨੈਂਟਲੀ ਪੇਪਰ ਨਹੀਂ ਮਿਲਦੇ। ਜਿਹੜੇ ਨੌਂ ਮਹੀਨੇ ਦੇ ਪੇਪਰ ਹੁੰਦੇ ਆ, ਉਹਨਾਂ ਪੇਪਰਾਂ ਦੇ ਵਿੱਚ ਤੁਸੀਂ ਇੰਡੀਆ ਵੀ ਜਾ ਕੇ ਆ ਸਕਦੇ ਆ ਨੌਂ ਮਹੀਨਿਆਂ ਦੇ ਵਿੱਚ। ਇਹ ਗੱਲ ਸ਼ੋਰ ਆ, ਇਹ ਨਹੀਂ ਹੈਗਾ ਵੀ ਤੁਸੀਂ ਨਹੀਂ ਜਾ ਸਕਦੇ। ਉਹ ਪੇਪਰਾਂ ਨੂੰ ਕਹਿੰਦੇ ਆ ਪਰਮੇਸੋ ਦੀ ਸੋਜੋਰਨੋ, ਰੈਜ਼ੀਡੈਂਸ ਪਰਮਿਟ। ਕਈ ਲੋਕ ਆ ਜਿਹੜੇ ਨਾ ਭੰਬਲ ਭੂਸੇ ਦੇ ਵਿੱਚ ਪਾ ਦਿੰਦੇ ਆ, ਉਹ ਕਹਿੰਦੇ ਜੀ ਤੁਸੀਂ ਪੱਕੇ ਹੋ ਗਏ ਆ, ਤੁਸੀਂ ਨੌਂ ਮਹੀਨਿਆਂ ਬਾਅਦ ਪੱਕੇ ਹੋ ਜਾਣਾ ਜਾਂ ਤਿੰਨ ਮਹੀਨਿਆਂ ਬਾਅਦ ਪੱਕੇ ਹੋ ਜਾਣਾ ਜਾਂ ਚਾਰ ਮਹੀਨਿਆਂ ਬਾਅਦ ਪੱਕੇ ਹੋ ਜਾਣਾ। ਨਹੀਂ, ਉਹ ਤੁਹਾਨੂੰ ਜਦੋਂ ਨੌਂ ਮਹੀਨੇ ਵਾਲੇ ਪੇਪਰ ਮਿਲ ਜਾਣੇ ਆ, ਤੁਸੀਂ ਉਸ ਤੋਂ ਬਾਅਦ ਇੰਡੀਆ ਜਾ ਸਕਦੇ ਆ, ਆ ਸਕਦੇ ਆ। ਪਰ ਨੌਂ ਮਹੀਨਿਆਂ ਤੋਂ ਬਾਅਦ ਤੁਹਾਡੇ ਪੇਪਰ ਨਿਊ ਕਰਾਉਣ ਦੀ ਖਾਤਰ ਡਿਟੇਲ ਉਹੀ ਤੁਹਾਨੂੰ ਖੱਜਲ ਖੁਆਰੀ, ਦੁਬਾਰਾ ਤੁਸੀਂ ਮਾਲਕ ਤੋਂ ਇੱਥੋਂ ਵਰਕ ਪਰਮਿਟ ਆਪਣਾ, ਜਿਵੇਂ ਆਪਾਂ ਇੰਗਲਿਸ਼ ਵਰਕ ਪਰਮਿਟ ਕਹਿ ਦਿੰਦੇ ਆ, ਉਹ ਵਰਕ ਪਰਮਿਟ ਆਪਣੇ ਪੇਪਰ ਲਓ, ਮਾਲਕ ਇਹ ਲਿਖ ਕੇ ਦੇਊਗਾ ਕਿ ਮੈਨੂੰ ਇਹ ਬੰਦਾ ਚਾਹੀਦਾ, ਫਿਰ ਇੰਡੀਆ ਜਾਓ, ਫਿਰ ਵੀਜ਼ਾ ਲਵਾ ਕੇ ਲਿਆਓ। ਤਕਰੀਬਨ ਤਿੰਨ ਕੁ ਵਾਰ ਇਹ ਕਰਨਾ ਪੈਂਦਾ, ਜਿਹਦੇ ਤੇ ਨੌ ਤੀਏ ਤੁਸੀਂ ਆਪ ਹੀ ਲਾ ਲਓ। ਨੌ ਤੀਏ ਤਾਂ ਛੱਡ ਦਿਓ, ਕਿਉਂਕਿ ਨੌ ਮਹੀਨੇ ਵਾਲਾ ਤਾਂ ਕੋਈ ਨਹੀਂ, ਬਾਰਾਂ ਬਾਰਾਂ ਮਹੀਨੇ ਲਾ ਲਓ। ਤਕਰੀਬਨ ਤਿੰਨ ਕੁ ਸਾਲ ਦੇ ਵਿੱਚ ਇਹ ਤੁਹਾਨੂੰ ਖੱਜਲ ਖੁਆਰੀ ਕਰਨੀ ਪੈਂਦੀ, ਜਿਹਦੇ ਵਿੱਚੋਂ ਇੱਕ ਪੈਸਾ ਪੱਲੇ ਪੈਣਾ ਨਹੀਂ, ਤੁਹਾਡੇ ਲੱਗੀ ਜਾਣੇ ਆ। ਬਾਕੀ ਕੰਮ ਦੀ ਗੱਲ ਆ, ਕੰਮ ਜੇ ਤੁਸੀਂ ਹੁਣ ਤੁਸੀਂ ਸਾਨੂੰ ਕਹੋਗੇ, ਸਾਨੂੰ ਪਤਾ ਕਿ ਬਹੁਤ ਸਾਰੇ ਦੋਸਤ ਇਹੀ ਗੱਲ ਕਹਿੰਦੇ ਆ ਜਾਂ ਰਿਸ਼ਤੇਦਾਰ ਕਹਿੰਦੇ ਤੁਸੀਂ ਕੀ ਕਰਦੇ ਹੋ ਉੱਥੇ, ਜੇ ਕੰਮ ਹੈ ਨਹੀਂ ਤੁਸੀਂ ਕੀ ਕਰਦੇ ਹੋ ਇੱਥੇ। ਦੋਸਤੋ, ਮੈਂ ਤੁਹਾਨੂੰ ਸਾਫ਼ ਕਰ ਗੱਲ ਦੱਸ ਦਿਆਂ, ਸਾਨੂੰ ਇੱਥੇ ਸੋਲਾਂ ਸੋਲਾਂ ਸਾਲ ਹੋ ਗਏ ਆ। ਸੋਲਾਂ ਸਾਲ ਪਹਿਲਾਂ ਹਾਲਾਤ ਵੀ ਬੜੇ ਚੰਗੇ ਸੀ, ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਹਾਲਾਤ ਸੀ, ਸਿਚੁਏਸ਼ਨ ਬੜੀ ਵਧੀਆ ਸੀ ਇਟਲੀ ਦੀ, ਕੰਮ ਮਿਲਦੇ ਸੀ, ਸਭ ਕੁਝ ਸੀਗਾ। ਚਲੋ ਕੋਈ ਨਹੀਂ, ਅੱਜ ਵੀ ਕਰਮਾਂ ਨਾਲ ਕੰਮ ਮਿਲ ਜਾਂਦੇ ਆ। ਮੈਂ ਨੌਂ ਮਹੀਨੇ ਵਾਲਿਆਂ ਵਾਸਤੇ ਦੱਸਣ ਲੱਗਿਆ। ਜਦੋਂ ਨੌਂ ਮਹੀਨੇ ਵਾਲੇ ਲੋਕ ਇੱਥੇ ਆ ਜਾਂਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਏਜੰਟਾਂ ਨੇ ਬੰਦੇ ਮੰਗਾਏ ਹੁੰਦੇ ਆ ਨੌਂ ਮਹੀਨੇ ਦੇ, ਉਹਦੇ ਵਿੱਚੋਂ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੇ ਮਾਲਕ ਆ ਉਹ ਫਰਾਡ ਹੁੰਦੇ ਆ। ਜਿਹੜੇ ਮੇਰੇ ਵਰਗੇ ਕਈ ਹੁੰਦੇ ਆ ਮਾਲਕ ਜਿਨ੍ਹਾਂ ਕੋਲੇ ਇੱਥੇ ਕਨਾਲ ਜ਼ਮੀਨ ਦੀ ਨਹੀਂ ਹੁੰਦੀ, ਉਹ ਵੀ ਕਹਿੰਦੇ ਆ ਹਾਂ ਮੈਂ ਜਹਾਂ ਕੇ ਜ਼ਿਮੀਂਦਾਰ ਹੈ, ਉਹ ਵੀ ਬੰਦਿਆਂ ਨੂੰ ਮੰਗਾਈ ਮੂਈ ਜਾਂਦੇ ਆ, ਕਿਉਂਕਿ ਉਹਨੇ ਕੰਮ ਕਿੱਥੋਂ ਦੇਣਾ ਹੁੰਦਾ, ਉਹ ਫਰਾਡ ਹੀ ਹੁੰਦੇ ਆ ਤਕਰੀਬਨ। ਬਾਅਦ ਦੇ ਵਿੱਚ ਜਿਹੜੇ ਮੁੰਡੇ ਆ ਉਹ ਵਿਚਾਰੇ ਰੁਲਦੇ ਫਿਰਦੇ ਰਹਿੰਦੇ ਆ। ਉਹ ਕੋਈ ਦੋ ਐਰੋ ਤੇ ਕੋਈ ਤਿੰਨ ਐਰੋ, ਦੋ ਐਰੋ ਤਿੰਨ ਐਰੋ ਤੇ ਵੀ ਕੰਮ ਮਿਲ ਜੇ ਬਹੁਤ ਵਧੀਆ ਗੱਲ ਆ। ਹੁਣ ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ, ਬਹੁਤ ਮੁੰਡੇ ਜਿਹੜੇ ਪੁਰਾਣੇ ਕੰਮ ਕਰਦੇ ਆ ਉਹਨਾਂ ਕੋਲੇ ਚੱਲ ਉਹਨਾਂ ਦੇ ਵਾਹਿਗੁਰੂ ਦੀ ਕਿਰਪਾ ਨਾਲ ਚਾਰ ਪੈਸੇ ਮਿਲਦੇ ਵੀ ਆ, ਪਰ ਜਿਹੜੇ ਨਵੇਂ ਆਉਂਦੇ ਆ ਉਹਨਾਂ ਦੀ ਗੱਲ ਕਰਦਾ। ਉਹਨਾਂ ਤੋਂ ਤਕਰੀਬਨ ਰੋਟੀ ਖਰਚਾ ਕਿਰਾਇਆ ਨਹੀਂ ਪੂਰਾ ਹੁੰਦਾ, ਕਿਉਂਕਿ ਰੋਜ਼ ਤਾਂ ਦਿਹਾੜੀ ਲੱਗਦੀ ਨਹੀਂ। ਆਪਣੇ ਇੰਡੀਅਨ ਹੀ ਨੰਬਰਦਾਰ ਆ, ਉਹਨਾਂ ਨੇ ਦਿਹਾੜੀ ਲੈ ਕੇ ਜਾਣਾ ਹੁੰਦਾ, ਉਹਨਾਂ ਨੇ ਗਾਂਹ ਜੇ ਚਾਰ ਐਰੋ ਦੇਣ ਲੈਣੇ ਆ ਤਾਂ ਸਾਨੂੰ ਤਿੰਨ ਐਰੋ ਦੇਣੇ ਆ। ਇਹ ਤਾਂ ਹੈ ਨਹੀਂ ਵੀ ਚਾਰ ਐਰੋ ਪੰਜ ਐਰੋ ਗਾਂਹ ਤੋਂ ਲੈ ਕੇ ਤੁਹਾਨੂੰ ਦੇ ਦੇਣੇ ਆ, ਕਿਉਂਕਿ ਉਹਨਾਂ ਦੇ ਵੀ ਪ੍ਰੋਸੀਜਰ ਇਹੀ ਚੱਲਦੇ ਆ, ਕਿਉਂਕਿ ਉਹਨਾਂ ਦੇ ਬਹੁਤ ਕੰਟੀਨਿਊ ਦਸ ਦਸ ਸਾਲ ਹੋ ਗਏ ਲੋਕਾਂ ਨੂੰ ਇਹ ਕਾਰੋਬਾਰ ਕਰਦਿਆਂ ਨੂੰ, ਜਿਨ੍ਹਾਂ ਲੋਕਾਂ ਤੋਂ ਪੈਸੇ ਅੱਗੇ ਤੋਂ ਪੰਜ ਲੈ ਲਏ, ਤੁਹਾਨੂੰ ਢਾਈ ਦੇ ਤੇ ਤਿੰਨ ਦੇ ਤੇ, ਇਹ ਕੰਮ ਚੱਲਦਾ, ਉਹ ਵੀ ਜੇ ਮਿਲ ਜੇ ਤਾਂ।
ਉਸ ਤੋਂ ਬਾਅਦ ਤਿੰਨ ਸਾਲ ਤਾਂ ਤੁਹਾਡੇ ਹੋ ਗਏ ਖੱਜਲ ਖੁਆਰ, ਜਾ ਵੜੇ ਆ ਗਏ, ਜਾ ਵੜੇ ਆ ਗਏ, ਜਾ ਵੜੇ ਆ ਗਏ। ਜਿਹੜਾ ਨੌ ਦਸ ਲੱਖ ਰੁਪਇਆ ਤੁਸੀਂ ਲਾਇਆ, ਉਹ ਵੀ ਨਹੀਂ ਪੂਰਾ ਹੁੰਦਾ ਤਿੰਨਾਂ ਸਾਲਾਂ ਦਾ। ਸਾਫ਼ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਮੈਂ ਕਿਸੇ ਦਾ ਦੋਖੀ ਨਹੀਂ। ਜੇ ਕੋਈ ਦਸ, ਵੀਹ, ਪੰਜਾਹ, ਸੌ ਬੰਦਾ ਕੋਈ ਇੱਥੇ ਆ ਜਾਊਗਾ, ਉਹਦੇ ਨਾਲ ਕੋਈ ਯੂਰਪ ਦੇ ਇਟਲੀ ਭੀੜੀ ਨਹੀਂ ਹੋਣ ਲੱਗੀ। ਤੁਸੀਂ ਇਹ ਨਾ ਸੋਚੋ ਕਿ ਮੈਂ ਕਿਸੇ ਨਾਲ ਲਾ ਕੇ ਗੱਲ ਕਰਦਾ, ਪਰ ਦੇਖ ਲਿਓ ਕੁਛ ਤੁਸੀਂ ਇਹ ਕੰਮ ਕਰਨ ਲੱਗੇ, ਕਿਉਂਕਿ ਤੁਸੀਂ ਰੋਜ਼ ਮੈਨੂੰ ਮੈਸੇਜ ਕਰਦੇ ਆ, ਬਹੁਤ ਸਾਰੇ ਦੋਸਤ ਆ ਫੋਨ ਵੀ ਕਰਦੇ ਹੋ। ਸੌਰੀ ਆ, ਕਿਉਂਕਿ ਅਸੀਂ ਕੰਮਕਾਜ ਵਾਲੇ ਬੰਦੇ, ਇਹਨਾਂ ਦੇ ਨਾ ਫੋਨ ਚੱਕ ਹੁੰਦੇ ਆ, ਨਾ ਮੈਸੇਜ ਰਿਪਲਾਈ ਹੁੰਦੀ ਆ, ਇਸ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ। ਅੱਛਾ, ਜਦੋਂ ਤੁਹਾਨੂੰ ਇਹ ਨੌ ਮਹੀਨੇ, ਨੌ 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 ਮਹੀਨੇ ਕਰਕੇ ਤਿੰਨ ਵਾਰ ਤੁਸੀਂ ਇੰਡੀਆ ਜਾ ਵੜੇ ਆ ਗਏ, ਜਾਂ ਇੱਥੇ ਵਕੀਲ ਵੀ ਕਈ ਇਸ਼ੂ ਰੱਖ ਦਿੰਦੇ ਆ, ਉਹਦੇ ਨਾਲ ਤੁਹਾਨੂੰ ਪੇਪਰ ਮਿਲ ਜਾਂਦੇ, ਦੋ ਸਾਲ ਦੇ ਮਿਲਦੇ ਜ਼ਿਆਦਾ ਤੋਂ ਜ਼ਿਆਦਾ। ਦੋ ਸਾਲ ਤੋਂ ਬਾਅਦ ਤੁਹਾਨੂੰ ਤੁਸੀਂ ਜਦੋਂ ਤੁਹਾਨੂੰ ਪੰਜ ਸਾਲ ਹੋ ਗਏ ਜਾਂ ਦੋ ਸਾਲ ਤੋਂ ਬਾਅਦ ਫੇਰ ਸਾਲ ਦੇ ਮਿਲ ਗਏ, ਜਾਣੀ ਪੇਪਰ ਮਿਲਦਿਆਂ ਨੂੰ ਪੰਜ ਸਾਲ ਹੋ ਗਏ, ਉਸ ਤੋਂ ਬਾਅਦ ਤੁਸੀਂ ਪੇਪਰ ਇੱਕ ਉਹਨੂੰ ਕਹਿੰਦੇ ਕਾਰਤਾ ਦੀ ਸੰਜੋੜਨੋ। ਇੱਕ ਦੋਸਤੋ ਮੈਂ ਤੁਹਾਨੂੰ ਸਾਫ਼ ਦੱਸ ਦਿਆਂ, ਲੋਕ ਕਹਿੰਦੇ ਵੀ ਜਿਹੜੀ ਕਾਰਤਾ ਦੀ ਸੰਜੋੜਨੋ ਆ, ਉਹ ਵੀ ਇੱਕ ਜਿਹੜਾ ਹੈਗਾ ਦੋਸਤੋ ਰੈਜ਼ੀਡੈਂਸ ਪਰਮਿਟ ਹੀ ਆ। ਜਿਵੇਂ ਜਦੋਂ ਤੁਸੀਂ ਪਰਮੇਸ਼ਰ ਦੀ ਸੰਜੋੜਨੋ ਨੂੰ ਤੁਸੀਂ ਕਰ ਲਓਗੇ ਨਾ, ਟਰਾਂਸਲੇਟ ਕਰਕੇ ਦੇਖਿਓ, ਉਹ ਰੈਜ਼ੀਡੈਂਸ ਪਰਮਿਟ ਹੀ ਹੁੰਦਾ। ਰੈਜ਼ੀਡੈਂਸ ਪਰਮਿਟ ਦਾ ਮਤਲਬ ਇਹ ਆ ਵੀ ਜਿਹੜਾ ਤੁਹਾਨੂੰ ਇਹ ਕਾਰਤਾ ਦੀ ਸੰਜੋੜਨੋ ਮਿਲ ਜਾਂਦੀ ਆ, ਉਹਦੇ ਉੱਤੇ ਲਿਖਿਆ ਹੁੰਦਾ ਇਨਲਿਮਿਟਾਤੋ, ਇਹਦਾ ਮਤਲਬ ਅਨਲਿਮਟਿਡ ਆ, ਉਹ ਜਿੰਨਾ ਚਿਰ ਮਰਜ਼ੀ ਰਹੋ। ਨਹੀਂ, ਉਹ ਵੀ ਇਹਨਾਂ ਨੇ ਪ੍ਰੋਸੀਜਰ ਰੱਖਿਆ, ਇੰਨੇ ਸਾਲ ਬੰਦਾ ਨਹੀਂ ਕੰਮ ਕਰਦਾ, ਉਹ ਤੋਂ ਵਾਪਸ ਲੈ ਸਕਦੇ ਆ। ਜਾਂ ਕੋਈ ਇਟਲੀ ਦੇ ਵਿੱਚ ਆਰਥਿਕ ਮੰਦੀ ਆ ਜਾਂਦੀ ਆ, ਯੂਰਪ ਦੇ ਵਿੱਚ ਹੀ ਆ ਜਾਂਦੀ ਆ, ਕਿਉਂਕਿ ਇਟਲੀ ਵਿੱਚ ਨਹੀਂ, ਜਾਂ ਤੁਸੀਂ ਕੋਈ ਕ੍ਰਾਈਮ ਵੀ ਕਰ ਦਿੰਦੇ ਆ, ਤੁਹਾਨੂੰ ਇਹ ਬਿਨਾਂ ਬੇਝਿਜਕ ਡਿਪੋਰਟ ਕਰ ਸਕਦੇ ਆ। ਜਿਹੜੇ ਵੀ ਮੁਲਕ ਦੇ ਤੁਸੀਂ ਆ, ਇੰਡੀਅਨ ਆ, ਬੰਗਲਾਦੇਸ਼ੀ ਆ, ਕਿਸੇ ਵੀ ਕੰਟਰੀ ਤੁਹਾਨੂੰ ਵਾਪਸ ਕਰ ਸਕਦੇ ਆ। ਇਹ ਨਹੀਂ ਹੈਗਾ ਵੀ ਜੇ ਤੁਹਾਨੂੰ ਕਾਰਤਾ ਦੀ ਸੰਜੋੜਨੋ ਜਿਹਨੂੰ ਕਹਿੰਦੇ ਆ ਪਰਮਾਨੈਂਟਲੀ ਹੋ ਗਏ, ਨਹੀਂ, ਉਹ ਸਿਰਫ ਇਉਂ ਆ ਤੁਹਾਨੂੰ ਨਿਊ ਨਹੀਂ ਕਰਨੀ ਪੈਂਦੀ। ਨਿਊ ਕਿੰਨਾ ਕੁ ਚਿਰ ਨਹੀਂ, ਦੋ ਚਾਰ ਸਾਲ ਬਾਅਦ ਤੁਹਾਨੂੰ ਉਹਦਾ ਵੀ ਉਹਨਾਂ ਲੈਟਰ ਆ ਜਾਣਾ ਘਰੇ, ਭਾਈ ਤੂੰ ਕੰਮ ਨਹੀਂ ਕਰਦਾ ਜਾਂ ਤੇਰਾ ਕੋਈ ਇਸ਼ੂ ਆ, ਉਹਨੂੰ ਡਿਪੋਰਟ ਕਰ ਸਕਦੇ ਆ। ਬਾਕੀ ਜਿਹੜੀ ਰਹੀ ਸਿਟੀਜ਼ਨ ਵਾਲੀ ਗੱਲ, ਤਿੰਨ ਚਾਰ ਸਾਲ ਤਾਂ ਇਹ ਸਿਲਸਿਲਾ ਚੱਲਦਾ ਰਿਹਾ ਪਹਿਲਾਂ ਜਿਹੜਾ ਤੁਹਾਨੂੰ ਦੱਸਿਆ। ਪੰਜ ਸਾਲ ਬਾਅਦ ਫਿਰ ਜਦੋਂ ਪੰਜ ਸਾਲ ਤੁਹਾਨੂੰ ਹੋ ਗਏ, ਪੰਜ ਸਾਲ ਬਾਅਦ ਤੁਹਾਨੂੰ ਇੱਕ ਹੋਰ ਸਕੂਲ ਵੀ ਕਰਨਾ ਪੈਣਾ ਇੱਥੇ। ਸਕੂਲ ਕਰਕੇ, ਚਲੋ ਸਕੂਲ ਵੀ ਕਰ ਕੁਰ ਲਓਗੇ, ਕੋਈ ਗੱਲ ਨਹੀਂ, ਅੱਜ ਸਾਡੇ ਵਰਗੇ ਅਨਪੜ੍ਹ ਤਾਂ ਹੈ ਨਹੀਂ, ਸਾਰੇ ਪੜ੍ਹੇ ਲਿਖੇ ਬੰਦੇ ਆ, ਅਸੀਂ ਤਾਂ ਚਲੋ ਧੱਕਾ ਸਟਾਰਟ ਬੰਦੇ ਆ, ਹਨਾ। ਉਹ ਜੇ ਤੁਸੀਂ ਉਸ ਤੋਂ ਬਾਅਦ ਪੰਜ ਸਾਲ ਬਾਅਦ ਤੁਸੀਂ ਇਹ ਸੰਜੋੜਨੋ ਲੈ ਲੈਂਦੇ ਆ, ਉਹ ਵੀ ਤੁਸੀਂ ਤੁਹਾਤੋਂ ਇਹ ਖੋਹ ਸਕਦੇ ਆ, ਕੁਛ ਵੀ ਕਰ ਸਕਦੇ ਜੇ ਤੁਸੀਂ ਕ੍ਰਾਈਮ ਕਰਦੇ ਆ ਜਾਂ ਆਰਥਿਕ ਮੰਦੀ ਆ ਜਾਂਦੀ ਆ, ਕੁਛ ਵੀ ਹੁੰਦਾ, ਜਾਂ ਕੋਈ ਕੰਟਰੀਆਂ ਕੋਈ ਇਦਾਂ ਦਾ ਡਿਸੀਜਨ ਲੈ ਲੈਂਦੇ ਆ ਵੀ ਸਾਡੇ ਕੋਲ ਤਾਂ ਭਾਈ ਬੰਦੇ ਲੋਕ ਬਹੁਤ ਆ, ਸਾਡੇ ਕੋਲੇ ਕੰਮ ਨਹੀਂ, ਕੁਛ ਵੀ ਹੋ ਸਕਦਾ ਯਾਨੀ ਕਿ। ਕਿਉਂਕਿ ਮੈਂ ਤੁਹਾਨੂੰ ਸਾਫ਼ ਦੱਸ ਦਿਆਂ, ਜਦੋਂ ਤੁਹਾਨੂੰ ਕੰਮ ਕਰਦਿਆਂ ਨੂੰ, ਸਭ ਕੁਝ ਕਰਦਿਆਂ ਨੂੰ ਦੋਸਤੋ ਦਸ ਸਾਲ ਹੋ ਜਾਂਦੇ ਆ ਨਾ, ਦਸ ਸਾਲ ਹੋ ਜਾਂਦੇ ਆ, ਉਸ ਤੋਂ ਬਾਅਦ ਇਹ ਦਸ ਸਾਲ ਪੁਰਾਣਾ ਰੈਜ਼ੀਡੈਂਸ ਵੇਖਦੇ ਆ। ਦਸ ਸਾਲ ਬਾਅਦ ਤੁਸੀਂ ਤਿੰਨ ਸਾਲ ਦੀ ਡਿਟੇਲ ਕੰਮ ਤੇ, ਉਹ ਸਾਲ ਚਲੋ ਬਟ ਦੂਰ ਦੀਆਂ ਗੱਲਾਂ, ਦਸ ਸਾਲ ਬਾਅਦ ਜਾ ਕੇ ਕਿਤੇ ਸਿਟੀਜ਼ਨ ਅਪਲਾਈ ਹੁੰਦੀ ਆ। ਤਕਰੀਬਨ ਤੇਰਾਂ ਸਾਲ ਲੱਗ ਜਾਂਦੇ ਆ ਸਿਟੀਜ਼ਨ ਅਪਲਾਈ ਹੋਣ ਤੋਂ ਬਾਅਦ। ਵਾਹਿਗੁਰੂ, ਤੇਰਾਂ ਸਾਲ ਤੱਕ ਤੁਹਾਨੂੰ ਸਿਟੀਜ਼ਨ ਮਿਲ ਜਾਂਦੀ ਆ, ਉਹ ਵੀ ਜੇ ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ, ਕੋਈ ਗਲਤੀ ਨਹੀਂ ਕੀਤੀ। ਚਲੋ ਉਹ ਚੱਲੀ ਜਾਂਦਾ, ਸਭ ਕੁਝ ਕਰ ਦਿੰਦੇ ਆ ਵਕੀਲ। ਪਰ ਜਦੋਂ ਤੁਸੀਂ ਦਸ ਸਾਲ ਬਾਅਦ ਵੀ ਰੈਜ਼ੀਡੈਂਸ, ਫਰਜ਼ ਕਰ ਲਓ ਵੀਹ ਸਾਲ ਦੇ ਆਏ ਹੋ, ਦਸ ਸਾਲ ਇਹ ਹੋ ਗਏ, ਤੀਹ ਤੇਤੀ ਸਾਲ ਤੱਕ ਹੋ ਗਏ, ਜਾਂ ਤੀਹ ਸਾਲ ਦੇ ਤਰਤਾਲੀ ਸਾਲ ਤੱਕ ਹੋ ਗਏ, ਤੇਰਾਂ ਸਾਲ ਜਾਣੀ ਕਿ ਤੁਹਾਨੂੰ ਸਿਟੀਜ਼ਨ ਹੋਣ ਨੂੰ ਲੱਗ ਜਾਂਦੇ ਆ। ਫਿਰ ਤੁਸੀਂ ਸਿਟੀਜ਼ਨ ਹੋ ਕੇ ਚਲੋ ਜਿੱਥੇ ਮਰਜ਼ੀ ਇੱਧਰ ਜਾ ਸਕਦੇ ਹੋ, ਗੱਲ ਵੱਖਰੀ ਹੈ। ਜਦ ਤੱਕ ਉਦਾਂ ਹੀ, ਜਦੋਂ ਤੱਕ ਤੇਰਾਂ ਸਾਲ ਹੋ ਗਏ, ਉਦੋਂ ਤੱਕ ਉਦਾਂ ਹੀ ਬੰਦਾ ਕਹਿਣ ਲੱਗ ਜਾਂਦਾ, ਮਾਲਕਾ ਮੈਂ ਤੇਰਾਂ, ਮਾਲਕਾ ਮੈਂ ਤੇਰਾਂ, ਕਿਉਂਕਿ ਇਹ ਤੋਂ ਇਹ ਤੋਂ ਬਾਅਦ ਤੁਹਾਨੂੰ ਪਤਾ ਵੀ ਤੇਰਾਂ ਤੇਰਾਂ ਜੋਗਾ ਬੰਦਾ ਰਹਿ ਜਾਂਦਾ, ਮਾਲਕਾ ਤੇਰਾਂ, ਕੋਈ ਬੰਦਾ ਵੈਸੇ ਹੀ ਖੜਕ ਖੁੜਕ ਜਾਂਦਾ। ਮੇਰੇ ਦੋਸਤੋ, ਇੱਕ ਗੱਲ ਤੁਹਾਨੂੰ ਹੋਰ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀਆਂ ਸਾਡੀਆਂ ਭੈਣਾਂ, ਬੀਬੀਆਂ ਭੈਣਾਂ ਕਹਿੰਦੀਆਂ ਵੀ ਬਾਹਰ ਜਾ ਕੇ ਕਿਸੇ ਵੀ ਕਿਸਮ ਦਾ, ਖਾਸ ਕਰਕੇ ਇਟਲੀ ਦੇ ਵਿੱਚ ਪ੍ਰੋਫੈਸ਼ਨਲ ਤੌਰ ਦੇ ਉੱਪਰ, ਹਾਂ ਕੋਈ ਪਾਇਲਟ ਆ, ਕੋਈ ਕੁਛ ਹਾਈ ਲੈਵਲ ਦੇ ਲੋਕ ਆ, ਉਹਨਾਂ ਨੂੰ ਕੋਈ ਵੈਸੇ ਜਾਣਕਾਰੀਆਂ ਦੀ ਲੋੜ ਵੀ ਨਹੀਂ ਹੁੰਦੀ, ਕਿਉਂਕਿ ਵੈਸੇ ਹੀ ਉਹ ਬਹੁਤ ਜਾਣਕਾਰ ਹੁੰਦੇ ਆ। ਮੈਂ ਸਾਡੇ ਵਰਗੇ ਮੀਡੀਅਮ ਜਿਹੜੇ ਲੈਵਲ ਦੇ ਲੋਕ ਆ ਉਹਨਾਂ ਦੀ ਗੱਲ ਕਰਦਾ ਬਈ ਕੋਈ ਵੀ ਸਾਡੀ ਭੈਣ, ਧੀ ਭੈਣ ਇਟਲੀ ਆਉਣ ਬਾਰੇ ਜਦੋਂ ਕਹਿੰਦੇ ਵੀ ਫਲਾਨਾ ਵਰਕ ਪਰਮਿਟ ਲਵਾ ਲਿਆ ਜਾਂ ਜੀ ਉਹ ਫਲਾਨਾ ਹੋ ਗਿਆ, ਧਿਉਂਕਾ ਹੋ ਗਿਆ, ਵੀਰੋ ਦੇਖੋ, ਕਦੇ ਵੀ ਕਿਸੇ ਧੀ ਭੈਣ ਨੂੰ ਨਾ ਇੱਥੇ ਘੱਲਿਓ, ਹੱਥ ਜੋੜ ਕੇ ਬੇਨਤੀ ਆ। ਇੱਥੇ ਕੰਮ ਦਾ ਤਾਂ ਇੰਨਾ ਕੁ ਮੰਦਾ ਹਾਲ ਆ ਜਿਹੜਾ ਕਿ ਬੀਬੀਆਂ ਭੈਣਾਂ ਬਾਰੇ ਮੈਂ ਤੁਹਾਨੂੰ ਕਹਿ ਰਿਹਾ, ਚਲੋ ਭਰਾਵਾਂ ਸਾਡੇ ਵੀਰਾਂ ਨੂੰ ਫਿਰ ਵੀ ਮਿਲੀ ਜਾਂਦਾ ਤੇ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜੇ ਹੁਣ ਜਿਹਦੇ ਮਾੜੇ ਮੋਟੇ ਕੰਮ ਲੋਟ ਆ, ਉਹ ਅਗਲਾ ਕਹਿ ਦਿੰਦਾ ਦਸ ਪੰਦਰਾਂ ਸਾਲ ਦੇ ਜਾਂ ਕਿਸੇ ਤਰੀਕੇ ਦੇ ਲੋਕ ਸੈੱਟ ਆ, ਉਹਨਾਂ ਨੇ ਹੁਣ ਇਹਦੇ ਉੱਤੇ ਬਹੁਤ ਟੀਕਾ ਟਿੱਪਣੀ ਕਰਨੀ ਹੈ ਜੀ, ਆਹ ਵੀ ਹੁੰਦਾ ਜਾਂ ਉਹ ਵੀ ਹੁੰਦਾ। ਦੇਖੋ, ਮੈਂ ਤੁਹਾਨੂੰ ਫਿਰ ਦੁਬਾਰਾ ਇਸੇ ਕਰਕੇ ਹੀ ਦੱਸਣ ਲੱਗਿਆ ਵੀ ਇਹਦੇ ਵਿੱਚ ਜੋ ਤੁਸੀਂ ਇੱਥੇ ਮੇਰੇ ਵੀਰ ਇਟਲੀ ਨੂੰ ਆਉਣ ਨੂੰ ਕਾਹਲੇ ਆ, ਉਹਨਾਂ ਨੂੰ ਮੈਂ ਸਾਫ਼ ਦੱਸ ਦਿਆਂ ਦੁਬਾਰਾ ਫਿਰ ਸ਼ਾਰਟਕਟ ਦੇ ਵਿੱਚ, ਜਿਹੜੇ ਨੌਂ ਮਹੀਨੇ ਵਾਲੇ ਪੇਪਰ ਆ, ਨੌਂ ਮਹੀਨੇ ਵਾਲੇ ਪੇਪਰ ਆ ਦੋਸਤੋ, ਉਹ ਤੁਹਾਡੇ ਇੱਥੇ ਏਜੰਟਾਂ ਨੇ ਭਰਾਉਣੇ ਆ, ਨੱਬੇ ਦਿਨ ਬਾਅਦ ਉਹ ਨਿਕਲਦੇ ਆ। ਉਹਨਾਂ ਦੀ ਕੋਈ ਹੰਡਰਡ ਪਰਸੈਂਟ ਗਾਰੰਟੀ ਨਹੀਂ ਨਿਕਲਣਗੇ ਕਿ ਨਹੀਂ ਨਿਕਲਣਗੇ। ਜੋ ਏਜੰਟਾਂ ਨੇ ਪੈਸੇ ਲਏ ਆ ਤੁਹਾਡੇ ਕੋਲੋਂ, ਉਹ ਪਤਾ ਨਹੀਂ ਵਾਪਸ ਹੋਣਗੇ ਜਾਂ ਨਾ ਹੋਣਗੇ। ਜਦੋਂ ਤੁਹਾਡੇ ਇਹ ਪੇਪਰ ਨਿਕਲੇ ਆਉਂਦੇ ਆ, ਉਸ ਤੋਂ ਬਾਅਦ ਤੁਹਾਨੂੰ ਨੌਂ ਮਹੀਨੇ ਦਾ ਹੀ ਜਿਹੜਾ ਹੈਗਾ ਭਾਈ ਵੀਜ਼ਾ ਸੰਜੋਰਨੋ ਮਿਲਣੀ ਆ, ਰੈਜ਼ੀਡੈਂਸ ਨੌਂ ਮਹੀਨੇ ਦਾ। ਨੌਂ ਮਹੀਨੇ ਬਾਅਦ ਤੁਹਾਨੂੰ ਕੋਈ ਇਸ਼ੂ ਲੱਭ ਕੇ ਇੰਡੀਆ ਜਾ ਕੇ ਆਉਣਾ ਪੈਣਾ, ਫਿਰ ਮਾਲਕ ਤੋਂ ਦੁਬਾਰਾ ਕੋਈ ਮਾਲਕ ਲੱਭੋ, ਉਹਨੂੰ ਪੈਸੇ ਦਿਓ, ਫਿਰ ਮਾਲਕ ਤੋਂ ਪੇਪਰ ਲਓ, ਫਿਰ ਇੰਡੀਆ ਜਾਓ ਵੀਜ਼ਾ ਲਵਾ ਕੇ। ਇਸੇ ਤਰ੍ਹਾਂ ਹੀ ਦੇਖੋ ਟਿਕਟਾਂ ਸਾਰਾ ਕੁਝ ਖਰਚਾ ਪੂਰਾ ਕਰਕੇ ਤੁਹਾਡਾ ਕੁਛ ਰੁਪਈਆ ਇੱਕ ਨਹੀਂ ਬਚਣਾ। ਫਿਰ ਨੌ ਤਿੰਨ ਜਦੋਂ ਤਿੰਨ ਕੁ ਸਾਲ ਇਦਾਂ ਹੀ ਧੱਕੇ ਖਾਂਦਿਆਂ ਨੂੰ ਹੋ ਗਏ, ਤੁਹਾਨੂੰ ਕੋਈ ਪੈਸਾ ਮੈਂ ਨਹੀਂ ਕਹਿੰਦਾ ਕੋਈ ਬਚੂਗਾ, ਹੋ ਸਕਦਾ ਕਿਸੇ ਕਰਮ ਵਾਲੇ ਸਾਡੇ ਭਰਾ ਨੂੰ ਬਚ ਜੇ, ਇੰਨੇ ਪ੍ਰੋਸੀਜਰ ਦੇ ਉੱਪਰ ਤਕਰੀਬਨ ਤੁਸੀਂ ਪੰਦਰਾਂ ਅਠਾਰਾਂ ਲੱਖ ਰੁਪਏ ਤੱਕ ਪਹੁੰਚ ਜਾਣਾ। ਪੰਦਰਾਂ ਅਠਾਰਾਂ ਲੱਖ ਰੁਪਏ ਦੇ ਵਿੱਚ ਜਿਹੜੇ ਤੁਹਾਡੇ ਤਿੰਨ ਸਾਲ ਵੀ ਖਰਾਬ ਹੋ ਜਾਣੇ ਆ। ਉਸ ਤੋਂ ਬਾਅਦ ਫਿਰ ਦੋ ਸਾਲ ਦੇ ਪੇਪਰ ਮਿਲਣੇ ਆ, ਫਿਰ ਤੁਸੀਂ ਕਿਤੇ ਕੰਮ ਲੱਭਣਾ, ਫਿਰ ਦੋ ਸਾਲ ਤੋਂ ਬਾਅਦ ਜਦੋਂ ਪੰਜ ਸਾਲ ਤੁਹਾਨੂੰ ਹੋ ਜਾਂਦੇ ਆ ਲਗਾਤਾਰ ਇੱਥੇ ਰੈਜ਼ੀਡੈਂਸ ਨੂੰ, ਪੰਜ ਸਾਲ ਬਾਅਦ ਤੁਸੀਂ ਜਿਹੜੀ ਕਾਰਤਾ ਦੀ ਸੰਜੋੜ ਨੂੰ ਜਿਹਨੂੰ ਕਹਿੰਦੇ ਆ ਰੈਜ਼ੀਡੈਂਸ ਪਰਮਿਟ, ਉਹ ਮੈਂ ਤੁਹਾਨੂੰ ਫੇਰ ਦੱਸਦੇ ਆ, ਰੈਜ਼ੀਡੈਂਸ ਪਰਮਿਟ ਕੋਈ ਸਿਟੀਜ਼ਨ ਬੰਦਾ ਨਹੀਂ ਹੁੰਦਾ, ਉਹਨੂੰ ਕਿਸੇ ਟਾਈਮ ਵੀ ਬੰਦਾ ਇੱਥੋਂ ਦੀ ਜਿਹੜੀ ਗਵਰਨਮੈਂਟ ਆ ਉਹ ਉਹਨੂੰ ਕੱਢ ਵੀ ਸਕਦੀ ਆ, ਬਕਾਇਦਾ ਤੌਰ ਦੇ ਉੱਪਰ ਲਿਖਿਆ ਹੁੰਦਾ ਸੀ ਤੁਹਾਨੂੰ ਕੱਢ ਸਕਦੇ ਆ। ਉਹਦੇ ਉੱਤੇ ਇਹ ਵੀ ਆ ਵੀ ਤੁਸੀਂ ਜੇ ਕੋਈ ਕ੍ਰਾਈਮ ਕਰਦੇ ਆ ਜਾਂ ਕੁਛ, ਤੁਹਾਨੂੰ ਪਹਿਲਾਂ ਵੀ ਦੱਸਿਆ, ਆਰਥਿਕ ਮੰਦੀ ਕੱਢ ਸਕਦੇ ਆ। ਉਸ ਤੋਂ ਬਾਅਦ ਤੁਹਾਨੂੰ ਤੁਸੀਂ ਕੰਮ ਕਰ ਰਹੇ ਆ, ਸਭ ਕੁਝ ਇੱਥੇ ਤੁਹਾਡਾ ਠੀਕ ਠਾਕ ਚੱਲ ਰਿਹਾ, ਤਾਂ ਦਸ ਸਾਲ ਬਾਅਦ ਤੇ ਦਸ ਸਾਲ ਬਾਅਦ ਤੁਸੀਂ ਜਿਹੜਾ ਸਿਟੀਜ਼ਨ ਅਪਲਾਈ ਕਰ ਸਕਦੇ ਆ, ਉਹ ਵੀ ਜੇ ਤੁਸੀਂ ਕੋਈ ਕ੍ਰਾਈਮ ਇੱਥੇ ਨਹੀਂ ਕੀਤਾ ਦਸ ਸਾਲ ਦੇ ਵਿੱਚ, ਕੋਈ ਇਦਾਂ ਦਾ ਕੋਈ ਘਿਨਾਉਣਾ ਕੰਮ ਨਹੀਂ ਕੀਤਾ। ਦਸ ਸਾਲ ਤੋਂ ਬਾਅਦ ਤਕਰੀਬਨ ਦੋ ਸਾਲ ਦਾ ਟਾਈਮ ਹੈ, ਤਿੰਨ ਕੁ ਸਾਲ ਲਾਉਂਦੇ ਆ, ਤੇਰਾਂ ਸਾਲ ਲੱਗ ਜਾਂਦੇ ਆ ਜਿਹੜਾ ਵੀਰੋ ਸਿਟੀਜ਼ਨ ਹੋਣ ਨੂੰ। ਜਦੋਂ ਤੁਸੀਂ ਸਿਟੀਜ਼ਨ ਹੋ ਜਾਣਾ ਤੇ ਫਿਰ ਮੇਰਾ ਖਿਆਲ ਕਹਿੰਦਾ ਤੁਹਾਨੂੰ ਇਨਫੋਰਮੇਸ਼ਨ ਦੀ ਕਿਸੇ ਦੀ ਲੋੜ ਵੀ ਨਹੀਂ ਪੈਣੀ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਦੋਸਤੋ, ਦਸ ਪੰਦਰਾਂ ਲੱਖ ਰੁਪਈਆ ਪੱਟਣ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਸੋਚ ਲਿਓ, ਆਪਣੇ ਮਾਂ ਪਿਓ ਭੈਣ ਭਰਾਵਾਂ ਬਾਰੇ ਸੋਚ ਲਿਓ ਕਿ ਦਸ ਪੰਦਰਾਂ ਲੱਖ ਰੁਪਈਆ ਲਾ ਤਾਂ ਦੇਣਾ।